ਜੱਟ ਜੀਓਣਾ ਮੌੜ ਹਰ ਸਾਲ ਮਾਈਸਰਖਾਨੇ ਦੇ ਮੇਲੇ ਤੇ ਵੀ ਜਾਂਦਾ ਹੁੰਦਾ ਸੀ। ਪੁਲਿਸ ਨੂੰ ਇੱਕ ਵਾਰ ਮੁਖਬਰੀ ਹੋ ਗਈ ਕਿ ਜਿਉਣਾ ਮੇਲੇ 'ਚ ਪਹੁੰਚਿਆ ਵੈ, ਤੇ ਮੇਲੇ ਦੇ ਭਰੇ ਵੇ ਇਕੱਠ 'ਚੋਂ ਨੱਕ ਵਾਲੀ ਸੱਟ ਤੋਂ ਪਛਾਣ ਕੇ ਥਾਣੇਦਾਰ ਨੇ ਤੁਰੇ ਜਾਂਦੇ ਜਿਉਣੇ ਨੂੰ ਮਗਰਲੇ ਪਾਸਿਓਂ ਜੱਫਾ ਭਰ ਲਿਆ। ਜਿਉਣੇ ਨੂੰ ਵੀ ਪਤਾ ਲੱਗ ਗਿਆ ਕਿ ਪੁਲਿਸ ਨੇ ਘੇਰ ਲਿਆ। ਜਿਉਣਾ ਪੂਰਾ ਜ਼ੋਰ ਮਾਰ ਕੇ ਥਾਣੇਦਾਰ ਦੇ ਜੱਫੇ 'ਚੋਂ ਨਿਕਲਿਆ ਤੇ ਘਸੁੰਨ ਮੁੱਕੀਆਂ ਤੇ ਲੱਤਾਂ ਮਾਰ-ਮਾਰ ਕੇ ਥਾਣੇਦਾਰ ਅੱਧ ਮਰਿਆ ਕਰਤਾ ਮੇਲੇ 'ਚ ਜਿਉਣੇ ਮੌੜ ਨੇ। ਭਾਵੇਂ ਜਿਉਣੇ ਕੋਲ ਭਰੀ ਵੀ ਰਫਲ ਵੀ ਸੀ ਮੇਲੇ ਵਿੱਚ, ਪਰ ਉਸ ਨੇ ਗੋਲੀ ਇਸ ਕਰਕੇ ਨਹੀਂ ਚਲਾਈ ਕਿ ਕਿਤੇ ਕਿਸੇ ਸ਼ਰਧਾਲੂ ਦਾ ਨੁਕਸਾਨ ਨਾ ਹੋ ਜਾਵੇ, ਤੇ ਜਿਉਣਾ ਬਚ ਕੇ ਇੱਥੋਂ ਨਿਕਲ ਗਿਆ। ਹੁਣ ਰਿਆਸਤਾਂ ਦੇ ਰਾਜੇ ਤੇ ਅੰਗਰੇਜ਼ਾਂ ਦੀ ਪੁਲਿਸ ਹੱਥ ਧੋ ਕੇ ਜਿਉਣੇ ਦੇ ਮਗਰ ਪੈ ਗਈ ਸੀ, ਤੇ ਉੱਧਰ ਜਿਉਣਾ ਵੀ ਸਮਝ ਗਿਆ ਸੀ ਕਿ ਕਿਸੇ ਵੀ ਵੇਲੇ ਹੁਣ ਪੁਲਿਸ ਨਾਲ ਆਖਰੀ ਟੱਕਰ ਹੋ ਸਕਦੀ ਹੈ। ਪਰ ਇੱਕ ਵਾਰੀ ਡਾਕੂਆਂ ਦੀ ਲੱਗੀ ਵੀ ਮਹਿਫਲ ਦੇ ਵਿੱਚ ਜਿਉਣੇ ਨੇ ਆਪਣੀ ਹਿੱਕ ਤੇ ਹੱਥ ਮਾਰ ਕੇ ਆਖਿਆ ਸੀ ਕਿ ਡੋਗਰ ਨੂੰ ਮਾਰੇ ਬਿਨਾਂ ਜਿਉਣਾ ਮਰ ਨਹੀਂ ਸਕਦਾ ਤੇ ਦੂਜਾ ਬਾਹਮਣ ਕਾਂਸ਼ੀ ਰਾਮ ਦਾ ਕੰਡਾ ਵੀ ਜ਼ਰੂਰ ਕੱਢ ਕੇ ਮਰਨਾ ਹੈ। ਤੇ ਹੁਣ ਜਿਉਣੇ ਨੇ ਆਪਣੇ ਮੇਨ ਕੰਮਾਂ ਵੱਲ ਧਿਆਨ ਦਿੱਤਾ। ਆਪਣੇ ਜਿਗਰੀ ਯਾਰ ਚਤਰੇ ਨੂੰ ਨਾਲ ਲੈ ਕੇ ਜਦੋਂ ਜਿਉਣਾ ਡੋਗਰ ਤੋਂ ਬਦਲਾ ਲੈਣ ਲਈ ਤੁਰਨ ਲੱਗਿਆ ਤੇ ਨਾਲ ਦੇ ਡਾਕੂਆਂ ਨੇ ਆਖਿਆ ਕਿ ਅਸੀਂ ਵੀ ਤੇਰੇ ਨਾਲ ਚੱਲਦੇ ਹਾਂ, ਪਰ ਗੁੱਸੇ 'ਚ ਲਾਲ ਹੋਏ ਜਿਉਣੇ ਨੇ ਆਖਿਆ ਸੀ, ਫਿਕਰ ਨਾ ਕਰੋ, ਮੈਂ ਭਰਾ ਦੇ ਬੋਲਾਂ ਦਾ ਮੁੱਲ ਤਾਰਨ ਚੱਲਿਆ। ਜੇ ਉੱਥੇ ਗਏ ਦੀ ਮੇਰੀ ਮੌਤ ਹੋ ਗਈ ਤਾਂ ਮੇਰੀ ਲਾਸ਼ ਨਾ ਚੱਕ ਕੇ ਲਿਆਇਓ, ਕਾਂ ਕੁੱਤਿਆਂ ਨੂੰ ਖਾ ਲੈਣ ਦਿਓ, ਤੇ ਜੇ ਮੈਂ ਡੋਗਰ ਨੂੰ ਮਾਰ ਕੇ ਮੁੜ ਆਇਆ ਤਾਂ ਸਾਰੇ ਰਲ ਕੇ ਇਕੱਠੇ ਜਸ਼ਨ ਮਨਾਵਾਂਗੇ। ਊਠਾਂ ਤੇ ਅਸਵਾਰ ਹੋ ਕੇ ਜਿਉਣਾ ਤੇ ਚਤਰਾ ਡਸਕੇ ਵੱਲ ਨੂੰ ਚੱਲ ਪਏ ਤੇ ਡਸਕੇ ਨੇੜੇ ਪਹੁੰਚ ਕੇ ਇੱਕ ਡੰਗਰ ਚਾਰਨ ਵਾਲੇ ਪਾਲੀ ਦੇ ਹੱਥ ਆਪਣੀ ਚਿੱਠੀ ਜਿਉਣੇ ਨੇ ਡੋਗਰ ਦੇ ਘਰੇ ਭੇਜ ਦਿੱਤੀ। ਚਿੱਠੀ ਵਿੱਚ ਲਿਖਿਆ ਸੀ, ਡੋਗਰਾ, ਤੇਰੇ ਤੋਂ ਬਦਲਾ ਲੈਣ ਲਈ ਕਿਸ਼ਨੇ ਦਾ ਭਰਾ ਜਿਉਣਾ ਤੇਰੀ ਜੂਹ 'ਚ ਪਹੁੰਚ ਗਿਆ ਹੈ। ਜੇ ਮਾਂ ਦਾ ਦੁੱਧ ਪੀਤਾ ਹੈ ਤਾਂ ਆ ਜਾ, ਦੋ ਦੋ ਹੱਥ ਵੇਖ ਲਈਏ, ਤੇ ਜੇ ਕੁੱਤੀ ਦਾ ਦੁੱਧ ਚੁੰਘਿਆ ਤਾਂ ਸਿੱਧੀ ਪੁਲਿਸ ਨੂੰ ਖਬਰ ਕਰ ਦੇ। ਅੱਗੋਂ ਚਿੱਠੀ ਪੜ੍ਹ ਕੇ ਡੋਗਰ ਵੀ ਪੂਰਾ ਕ੍ਰੋਧ 'ਚ ਆ ਗਿਆ, ਕਿਉਂਕਿ ਆਪਣੇ ਇਲਾਕੇ 'ਚ ਡੋਗਰ ਦੀ ਪੂਰੀ ਧਾਕ ਸੀ ਤੇ ਬਾਹਰੋਂ ਉਹਦੀ ਜੂਹ 'ਚ ਆ ਕੇ ਕੋਈ ਉਸ ਨੂੰ ਕਿਵੇਂ ਵੰਗਾਰ ਸਕਦਾ ਸੀ। ਉਹਨੇ ਉਸੇ ਵੇਲੇ ਰੌਂਦਾਂ ਵਾਲਾ ਪਟਾ ਤੇ ਬੰਦੂਕ ਆਪਣੇ ਮੋਢੇ 'ਚ ਪਾਈ ਤੇ ਆਪਣੇ ਤਬੇਲੇ 'ਚੋਂ ਇੱਕ ਘੋੜੀ ਕੱਢ ਕੇ ਅਸਵਾਰ ਹੋ ਗਿਆ। ਡੋਗਰ ਦੇ ਘਰ ਵਾਲੀ ਨੇ ਵੀ ਉਹਦੀਆਂ ਹੱਥ ਜੋੜ ਕੇ ਮਿੰਨਤਾਂ ਕੀਤੀਆਂ, ਉਹਦੇ ਸ਼ਰੀਕੇ ਕਬੀਲੇ ਨੇ ਵੀ ਆਖਿਆ ਕਿ ਅਸੀਂ ਤੇਰੇ ਨਾਲ ਚੱਲਦੇ ਆਂ, ਪਰ ਹੁਣ ਅਣਖ ਦਾ ਸਵਾਲ ਸੀ। ਡੋਗਰ ਕੱਲਾ ਹੀ ਲਲਕਾਰਾ ਮਾਰ ਕੇ ਘਰੋਂ ਤੁਰ ਪਿਆ ਤੇ ਜਦੋਂ ਮਿਥੀ ਹੋਈ ਥਾਂ ਤੇ ਦੋ ਮਰਦ ਆਹਮੋ ਸਾਹਮਣੇ ਹੋਏ ਤਾਂ ਹੋਣੀ ਨੇ ਆਪਣਾ ਰੂਪ ਵਿਖਾ ਦਿੱਤਾ। ਪਰ ਪਿੰਡ ਮੌੜਾਂ ਦੇ ਮਾਨ ਗੋਤ ਦੇ ਅਣਖੀ ਜੱਟ ਜਿਉਣੇ ਨੇ ਆਖਿਆ, ਡੋਗਰਾ, ਪਹਿਲਾਂ ਤੂੰ ਵਾਰ ਕਰ ਲੈ, ਮੈਂ ਤੈਨੂੰ ਵਾਰ ਕਰਨ ਦਾ ਮੌਕਾ ਦਿੰਨਾ। ਤੇ ਡੋਗਰ ਨੇ ਤੈਸ 'ਚ ਆ ਕੇ ਆਪਣੀ ਬੰਦੂਕ ਦਾ ਪਹਿਲਾ ਵਾਰ ਜਿਉਣੇ ਦੇ ਮੱਥੇ ਦੀ ਸਿਹਤ ਨੂੰ ਕੀਤਾ, ਪਰ ਜਿਉਣਾ ਜ਼ਮੀਨ ਤੇ ਬੈਠ ਗਿਆ, ਫਾਇਰ ਖਾਲੀ ਚਲਿਆ ਗਿਆ। ਡੋਗਰ ਨੇ ਦੂਸਰਾ ਵਾਰ ਨੀਵਾਂ ਰੱਖ ਕੇ ਕੀਤਾ, ਜਿਉਣਾ ਛਾਲ ਮਾਰ ਗਿਆ, ਇਹ ਵੀ ਫਾਇਰ ਖਾਲੀ ਚਲਿਆ ਗਿਆ। ਤੇ ਅਹਿਮਦ ਡੋਗਰ ਨੇ ਤੀਸਰਾ ਫਾਇਰ ਜਿਉਣੇ ਦੀ ਛਾਤੀ ਨੂੰ ਸਿੱਧਾ ਕਰਕੇ ਕੀਤਾ, ਪਰ ਜਿਉਣਾ ਇੱਕੇ ਦਮ ਜ਼ਮੀਨ ਤੇ ਡਿੱਗ ਪਿਆ ਤੇ ਉਸ ਦਾ ਤੀਸਰਾ ਫਾਇਰ ਵੀ ਖਾਲੀ ਚਲਿਆ ਗਿਆ। ਹੁਣ ਜਿਉਣੇ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਡੋਗਰ ਵੱਲ ਨੂੰ ਸਿੰਨ੍ਹਿਆ ਪਰ ਫੈਰ ਉਹਦੀ ਛਾਤੀ 'ਚ ਨਹੀਂ ਮਾਰਿਆ, ਫੈਰ ਉਹਦੇ ਗੋਡੇ 'ਚ ਮਾਰ ਕੇ ਡੋਗਰ ਨੂੰ ਜ਼ਮੀਨ ਤੇ ਸਿੱਟ ਲਿਆ। ਡੋਗਰ ਦਰਦ ਨਾਲ ਚੀਕਾਂ ਮਾਰਨ ਲੱਗ ਪਿਆ, ਪਰ ਜਿਉਣੇ ਨੇ ਕੋਲੇ ਪਹੁੰਚ ਕੇ ਜ਼ਖਮੀ ਹੋਏ ਡੋਗਰ ਦੀ ਛਾਤੀ ਤੇ ਪੈਰ ਰੱਖ ਕੇ ਪੁਰਾਣੀਆਂ ਸਭ ਗੱਲਾਂ ਯਾਦ ਕਰਾਈਆਂ। ਪਰ ਮੌਤ ਤੋਂ ਡਰਦਾ ਹੋਇਆ ਡੋਗਰ ਹੁਣ ਹੱਥ ਜੋੜ ਕੇ ਮਿੰਨਤਾਂ ਕਰਨ ਲੱਗ ਪਿਆ ਸੀ ਕਿ ਮੈਂ ਤੇਰੇ ਭਰਾ ਦਾ ਸਾਰਾ ਮਾਲ ਤੈਨੂੰ ਵਾਪਸ ਮੋੜ ਕੇ ਦੇ ਦਿੰਨਾ, ਮੇਰੀ ਜਾਨ ਬਖਸ਼ ਦੇ। ਪਰ ਜਿਉਣੇ ਮੌੜ ਨੇ ਉਸ ਦੀ ਇੱਕ ਨਾ ਸੁਣੀ, ਦੂਸਰਾ ਫੈਰ ਉਹਦੀ ਛਾਤੀ 'ਚ ਠੋਕ ਕੇ ਉਹਦਾ ਕੰਮ ਤਮਾਮ ਕਰਤਾ। ਡੋਗਰ ਨੂੰ ਮਾਰ ਕੇ ਜਿਉਣਾ ਸਿੱਧਾ ਉਸ ਦੇ ਪਿੰਡ ਵਿੱਚ ਜਾਂਦਾ, ਉਸ ਦੀ ਹਵੇਲੀ ਮੂਹਰੇ ਲਲਕਾਰ ਕੇ ਆਖਦਾ ਹੈ ਕਿ ਜਿਉਣਾ ਆਪਣਾ ਬਚਨ ਪੁਗਾ ਕੇ ਮੁੜ ਚੱਲਿਆ, ਡੋਗਰ ਦੀ ਲਾਸ਼ ਟਿੱਬਿਆਂ 'ਚੋਂ ਚੱਕ ਲਿਆਓ। ਡੋਗਰ ਨੂੰ ਮਾਰ ਕੇ ਜਿਉਣਾ ਸਿੱਧਾ ਪਿੰਡ ਕੰਡਿਆਲ ਪਹੁੰਚ ਗਿਆ। ਇੱਥੇ ਕਾਂਸ਼ੀ ਰਾਮ ਬਾਣੀਏ ਕੋਲੇ ਆਪਣਾ ਲੁੱਟ ਦਾ ਮਾਲ ਜਿਉਣਾ ਰੱਖਦਾ ਹੁੰਦਾ ਸੀ, ਪਰ ਕਾਫੀ ਸਮਾਂ ਪਹਿਲਾਂ ਜਦੋਂ ਬਾਣੀਏ ਕੋਲੇ ਕਾਫੀ ਸਾਰਾ ਮਾਲ ਇਕੱਠਾ ਹੋ ਗਿਆ ਤਾਂ ਉਸ ਨੇ ਪੁਲਿਸ ਨਾਲ ਮਿਲ ਕੇ ਜਿਉਣੇ ਨੂੰ ਗ੍ਰਿਫਤਾਰ ਕਰਵਾਉਣਾ ਚਾਹਿਆ, ਪਰ ਜਿਉਣੇ ਨੂੰ ਪਹਿਲਾਂ ਹੀ ਖਬਰ ਮਿਲ ਗਈ ਸੀ, ਇਸ ਕਰਕੇ ਜਿਉਣਾ ਬਚ ਗਿਆ ਸੀ। ਪਰ ਹੁਣ ਡੋਗਰ ਤੋਂ ਬਾਅਦ ਇਸ ਕਾਂਸ਼ੀ ਰਾਮ ਦੀ ਵਾਰੀ ਸੀ। ਜਿਉਣਾ ਸਿੱਧਾ ਕਾਂਸ਼ੀ ਰਾਮ ਦੇ ਘਰੇ ਗਿਆ, ਉੱਥੇ ਬੈਠ ਕੇ ਚਾਹ ਪਾਣੀ ਪੀਤਾ ਤੇ ਫੇਰ ਆਖਿਆ, ਲਾਲਾ ਜੀ ਕਾਫੀ ਸਾਰਾ ਮਾਲ ਹੈ, ਆਜੋ ਮੈਂ ਤੁਹਾਨੂੰ ਫੜਾ ਦੇਵਾਂ। ਲਾਲਚ ਵਿੱਚ ਆ ਕੇ ਕਾਂਸ਼ੀ ਰਾਮ ਟਿੱਬਿਆਂ ਵੱਲ ਨੂੰ ਤੁਰ ਪਿਆ ਜਿਉਣੇ ਨਾਲ ਤੇ ਰਸਤੇ 'ਚ ਜਾਂਦੇ ਹੋਏ ਜਿਉਣੇ ਨੇ ਆਖਿਆ, ਲਾਲਾ ਜੀ ਹੁਣ ਤਾਂ ਟਾਈਮ ਬਹੁਤ ਸੌਖਾ ਲੰਘਦਾ ਹੋਣਾ, ਤੁਹਾਡੇ ਕੋਲੇ ਕਾਫੀ ਸਾਰਾ ਮਾਲ ਇਕੱਠਾ ਹੋਇਆ ਪਿਆ, ਹੁਣ ਤੇ ਬੈਠ ਕੇ ਖਾਣ ਦੇ ਦਿਨ ਚੱਲ ਰਹੇ ਐ। ਪਰ ਜਦੋਂ ਅੱਗਿਓਂ ਬਾਣੀਆਂ ਸਫਾਈ ਦੇਣ ਲੱਗਿਆ ਤਾਂ ਗੁੱਸੇ 'ਚ ਆ ਕੇ ਜਿਉਣੇ ਮੌੜ ਨੇ ਗਿੱਚੀ ਤੋਂ ਫੜ ਕੇ ਕਾਂਸ਼ੀ ਰਾਮ ਨੂੰ ਤਾਂਹ ਚੱਕ ਲਿਆ ਤੇ ਦੂਸਰੇ ਹੱਥ ਨਾਲ ਰੇਸ਼ਮ ਵਰਗੀ ਕੂਲੀ ਜਿਹੀ ਧੌਣ ਉਸ ਬਾਣੀਏ ਦੀ ਮਰੋੜ ਦਿੱਤੀ, ਕਿਉਂਕਿ ਪਿੰਡ ਕੰਡਿਆਲ ਦਾ ਇਹ ਬਾਣੀਆ ਜਿਉਣੇ ਮੌੜ ਨਾਲ ਗਦਾਰੀ ਕਰ ਚੁੱਕਿਆ ਸੀ। ਤੇ ਜਦੋਂ ਇਹ ਬਾਣੀਆ ਬੇਹੋਸ਼ ਹੋ ਗਿਆ ਤਾਂ ਜਿਉਣੇ ਨੇ ਟਿੱਬਿਆਂ 'ਚ ਘੜੀਸ ਘੜੀਸ ਕੇ ਇਸ ਨੂੰ ਮਾਰ ਦਿੱਤਾ। ਉਹਨਾਂ ਵੇਲਿਆਂ 'ਚ ਅਣਖੀ ਬੰਦੇ ਗਦਾਰ ਲੋਕਾਂ ਨੂੰ ਇਹੋ ਜਿਹੀ ਸਜ਼ਾ ਹੀ ਦਿਆ ਕਰਦੇ ਸੀ। ਚੱਲਦੀ ਹੋਈ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਤੁਹਾਡਾ ਸਵਾਲ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਹੁਣ ਜਿਉਣੇ ਮੌੜ ਦੀਆਂ ਕਾਰਵਾਈਆਂ ਦੀ ਚਰਚਾ ਚਾਰੇ ਕੋਨਿਆਂ 'ਚ ਹੋਣ ਲੱਗ ਪਈ। ਰਿਆਸਤਾਂ ਦੇ ਰਾਜੇ ਤੇ ਅੰਗਰੇਜ਼ਾਂ ਦੀ ਪੁਲਿਸ ਨੂੰ ਵੀ ਖੌਫ ਸੀ ਜੱਟ ਜਿਉਣੇ ਮੌੜ ਦਾ, ਪਰ ਪਿੰਡਾਂ ਦੇ ਸਧਾਰਨ ਲੋਕ ਦੇਵਤੇ ਵਾਂਗੂ ਪੂਜਦੇ ਸੀ ਜੱਟ ਜਿਉਣੇ ਮੌੜ ਨੂੰ। ਪੁਲਿਸ ਦੇ ਛਾਪੇ ਦਿਨੋਂ ਦਿਨ ਵੱਧਦੇ ਗਏ ਤੇ ਜਿਉਣੇ ਮੌੜ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਟਾਈਮ ਨੇੜੇ ਆ ਗਿਆ। ਆਖਰੀ ਵਾਰ ਆਪਣੇ ਪਿੰਡ ਦੇ ਲੋਕਾਂ ਦੇ ਦਰਸ਼ਨ ਕਰਨ ਵਾਸਤੇ ਭੇਸ ਵਟਾ ਕੇ ਜਿਉਣਾ ਆਪਣੇ ਪਿੰਡ 'ਚ ਗਿਆ ਤੇ ਸਿੱਧਾ ਹੀ ਉਹ ਨੰਬਰਦਾਰ ਅਰਜਨ ਸਿੰਘ ਦੇ ਘਰੇ ਗਿਆ। ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕਰਕੇ ਪਿੰਡ ਦਾ ਹਾਲ ਪੁੱਛਿਆ ਤਾਂ ਅਰਜਨ ਸਿੰਘ ਨੇ ਦੱਸਿਆ ਕਿ ਜਦੋਂ ਵੀ ਤੂੰ ਕੋਈ ਵੱਡੀ ਕਾਰਵਾਈ ਕਰਦਾ ਹੈ ਤਾਂ ਪੁਲਿਸ ਪਿੰਡ ਦੇ ਲੋਕਾਂ ਨੂੰ ਨਜਾਇਜ਼ ਹੀ ਕੁੱਟ ਦਿੰਦੀ ਹੈ। ਪਰ ਇੱਥੇ ਵੀ ਜਿਉਣੇ ਦੀ ਮੁਖਬਰੀ ਹੋ ਗਈ ਕਿ ਪਿੰਡ ਆਇਆ। ਜਦੋਂ ਨੂੰ ਪੁਲਿਸ ਚੜ੍ਹ ਕੇ ਆਈ ਉਦੋਂ ਨੂੰ ਜਿਉਣਾ ਪਿੰਡ ਚੋਂ ਨਿਕਲ ਗਿਆ ਸੀ। ਤੇ ਹੁਣ ਉਧਰੋਂ ਮਾਤਾ ਨੈਣਾ ਦੇਵੀ ਦਾ ਮੇਲਾ ਵੀ ਨੇੜੇ ਆ ਗਿਆ ਤੇ ਜਿਉਣਾ ਮੌੜ ਹਰ ਸਾਲ ਨੈਣਾ ਦੇਵੀ ਜ਼ਰੂਰ ਪਹੁੰਚਦਾ ਹੁੰਦਾ ਸੀ। ਇਸ ਨੇ ਵੀ ਨੈਣਾ ਦੇਵੀ ਜਾਣ ਦੀ ਤਿਆਰੀ ਕਰ ਲਈ।
ਤੇ ਪੁਲਿਸ ਨੂੰ ਵੀ ਪਤਾ ਸੀ ਕਿ ਜੱਟ ਜੀਓਣਾ ਮੌੜ ਨੈਣਾ ਦੇਵੀ ਜ਼ਰੂਰ ਪਹੁੰਚੇਗਾ। ਇਸ ਵਾਰ ਜਿਉਣਾ, ਚਤਰਾ ਤੇ ਨਰੈਣਾ ਇਹ ਤਿੰਨਾਂ ਜਾਣਿਆਂ ਨੇ ਆਪਣਾ ਭੇਸ ਵਟਾ ਕੇ ਸਾਧਾਂ ਵਾਲੇ ਚੋਲੇ ਪਾ ਲਏ। ਜਿਉਣਾ ਸੰਤ ਬਣ ਗਿਆ, ਨਰੈਣਾ ਤੇ ਚਤਰਾ ਇਹਦੇ ਚੇਲੇ ਬਣ ਗਏ। ਆਪਣੀਆਂ ਬੰਦੂਕਾਂ ਖੋਲ੍ਹ ਕੇ ਇਹਨਾਂ ਨੇ ਬਿਸਤਰਿਆਂ ਵਿੱਚ ਬੰਨ੍ਹ ਲਈਆਂ ਤੇ ਭਗਵੇਂ ਭੇਸ ਵਿੱਚ ਚਿਮਟੇ ਵਜਾਉਂਦੇ ਹੋਏ ਇਹ ਨੈਣਾ ਦੇਵੀ ਵੱਲ ਨੂੰ ਚੱਲ ਪਏ ਤੇ ਇਹ ਚਿਮਟੇ ਖੜਕਾਉਂਦੇ ਹੋਏ ਪਟਿਆਲੇ ਪਹੁੰਚ ਗਏ। ਪਤਾ ਨਹੀਂ ਪਟਿਆਲੇ ਪਹੁੰਚ ਕੇ ਜਿਉਣੇ ਮੌੜ ਦੇ ਮਨ 'ਚ ਕੀ ਗੱਲ ਆਈ, ਆਪਣਾ ਬਿਸਤਰਾ ਖੋਲ੍ਹ ਕੇ ਉਹਦੇ 'ਚੋਂ ਪੁਲਿਸ ਵਾਲੀ ਵਰਦੀ ਕੱਢ ਕੇ ਇਹਨੇ ਪਹਿਨ ਲਈ ਤੇ ਸਿਪਾਹੀ ਦੇ ਭੇਸ ਵਿੱਚ ਪਟਿਆਲੇ ਦੇ ਕਿਲ੍ਹੇ ਦੀ ਕੰਧ ਤੇ ਇੱਕ ਪੋਸਟਰ ਲਾਇਆ ਆ ਤੇ ਪੋਸਟਰ ਤੇ ਲਿਖਿਆ ਸੀ ਕਿ ਅੱਜ ਸ਼ਾਮ ਦੀ ਗੱਡੀ ਰਾਹੀਂ ਜੀਓਣਾ ਮੌੜ ਨੈਣਾ ਦੇਵੀ ਜਾਵੇਗਾ, ਜੇ ਪੁਲਿਸ ਫੜ ਸਕਦੀ ਆ ਤਾਂ ਫੜ ਲਵੇ। ਉਸੇ ਵੇਲੇ ਰਾਜੇ ਦੇ ਮਹਿਲਾਂ 'ਚ ਖਬਰ ਹੋ ਗਈ, ਪੁਲਿਸ ਵਿੱਚ ਭਗਦੜ ਮੱਚ ਗਈ। ਪੁਲਿਸ ਨੇ ਸਾਰਾ ਰੇਲਵੇ ਸਟੇਸ਼ਨ ਸੀਲ ਕਰ ਲਿਆ, ਗੱਡੀ ਦੇ ਕੱਲੇ-ਕੱਲੇ ਡੱਬੇ ਦੀ ਤਲਾਸ਼ੀ ਲਈ ਗਈ। ਸਾਰਾ ਦਿਨ ਸਾਰੀ ਰਾਤ ਤਲਾਸ਼ੀ ਹੁੰਦੀ ਰਹੀ, ਪਰ ਜੱਟ ਜੀਓਣਾ ਮੌੜ ਅਨੰਦਪੁਰ ਵੱਲ ਦੀ ਹੋ ਕੇ ਆਪਣੀ ਮੰਜ਼ਿਲ ਦੇ ਨੇੜੇ ਪਹੁੰਚ ਗਿਆ ਤੇ ਕੌਲਾਂ ਵਾਲੇ ਟੋਭੇ ਤੇ ਜਾ ਕੇ ਚਤਰਾ, ਨਰੈਣਾ ਤੇ ਜੀਓਣਾ ਮੌੜ ਸਾਧਾਂ ਵਾਲੇ ਭੇਸ ਵਿੱਚ ਚਿਮਟੇ ਖੜਕਾਉਂਦੇ ਹੋਏ ਸੰਗਤ ਵਿੱਚ ਰਲ ਗਏ। ਪਰ ਪੁਲਿਸ ਨੂੰ ਪਤਾ ਸੀ ਕਿ ਨੈਣਾ ਦੇਵੀ ਦੇ ਮੰਦਿਰ 'ਚ ਜਿਉਣਾ ਪਹੁੰਚੇਗਾ ਜ਼ਰੂਰ, ਇਸ ਲਈ ਪੁਲਿਸ ਵੀ ਆਪਣੀਆਂ ਪੁਜੀਸ਼ਨਾਂ ਲਈ ਬੈਠੀ ਸੀ। ਜਦੋਂ ਬਿਲਕੁਲ ਮੰਦਿਰ ਦੇ ਬੂਹੇ ਤੇ ਪਹੁੰਚ ਗਏ, ਚਤਰਾ ਤੇ ਨਰੈਣਾ ਬਾਹਰ ਖੜ੍ਹੇ ਰਹੇ, ਇਹਨਾਂ ਦੇ ਕੋਲੇ ਹਥਿਆਰ ਸੀ, ਪਰ ਜੀਓਣਾ ਮੌੜ ਇਕੱਲਾ ਹੀ ਮੰਦਿਰ ਦੇ ਵਿੱਚ ਮੱਥਾ ਟੇਕਣ ਗਿਆ। ਇਸ ਨੇ ਛਤਰ ਚੜ੍ਹਾ ਕੇ ਜਦੋਂ ਆਪਣਾ ਸੀਸ ਨਿਵਾਇਆ ਤਾਂ ਖੁਫੀਆ ਪੁਲਿਸ ਪਹਿਲਾਂ ਹੀ ਪੁਜਾਰੀਆਂ ਦੇ ਭੇਸ 'ਚ ਮੰਦਿਰ ਦੇ ਅੰਦਰ ਬੈਠੀ ਸੀ। ਨੱਕ ਤੇ ਸੱਟ ਵਾਲੇ ਨਿਸ਼ਾਨ ਤੋਂ ਪੁਲਿਸ ਨੇ ਪਹਿਚਾਣ ਲਿਆ ਕਿ ਇਹ ਜੀਓਣਾ ਮੌੜ ਹੈ। ਮੰਦਿਰ ਦੇ ਅੰਦਰ ਹੀ ਜਦੋਂ ਪੁਲਿਸ ਨੇ ਘੇਰਾ ਪਾ ਲਿਆ, ਜਿਉਣੇ ਮੌੜ ਕੋਲੇ ਕੋਈ ਹਥਿਆਰ ਵੀ ਨਹੀਂ ਸੀ, ਪਰ ਜਿਉਣੇ ਨੇ ਆਪਣੇ ਚਿਮਟੇ ਨਾਲ ਪੰਜ ਛੇ ਪੁਲਿਸ ਵਾਲੇ ਮੰਦਿਰ ਦੇ ਅੰਦਰ ਜ਼ਖਮੀ ਕਰਕੇ ਬਾਹਰ ਨਿਕਲਿਆ ਆ। ਪਰ ਇਸ ਪੁਲਿਸ ਦੀ ਹੱਥੋਂ ਪਾਈ ਵਿੱਚ ਜੀਓਣਾ ਮੌੜ ਵੀ ਕਾਫੀ ਜ਼ਖਮੀ ਹੋ ਚੁੱਕਿਆ ਸੀ। ਬਾਹਰ ਨਿਕਲ ਕੇ ਜਿਉਣੇ ਨੇ ਪਹਾੜੀ ਤੋਂ ਛਾਲ ਮਾਰਤੀ, ਪਰ ਪੁਲਿਸ ਨੇ ਉਸ ਨੂੰ ਦਬੋਚ ਲਿਆ ਤੇ ਜ਼ਖਮੀ ਹਾਲਤ ਵਿੱਚ ਜਿਉਣੇ ਮੌੜ ਨੂੰ ਗ੍ਰਿਫਤਾਰ ਕਰਕੇ ਹੱਥਾਂ 'ਚ ਹੱਥ ਕੜੀਆਂ ਤੇ ਪੈਰਾਂ 'ਚ ਬੇੜੀਆਂ ਲਾ ਕੇ ਸਿੱਧਾ ਹਿਸਾਰ ਜੇਲ੍ਹ 'ਚ ਭੇਜਤਾ ਜੱਟ ਜਿਉਣੇ ਮੌੜ ਨੂੰ। ਤੇ ਜੀਂਦ ਵਾਲੇ ਰਾਜੇ ਦੀ ਤਾਂ ਪਹਿਲਾਂ ਹੀ ਦੁਸ਼ਮਣੀ ਸੀ ਜੱਟ ਜਿਉਣੇ ਮੌੜ ਨਾਲ, ਪਰ ਜਿਉਣੇ ਮੌੜ ਨੂੰ ਸਜ਼ਾ ਦੇਣ ਦੇ ਲਈ ਉਹਦੀ ਸ਼ਨਾਖਤ ਕਰਨੀ ਬੜੀ ਜ਼ਰੂਰੀ ਸੀ ਤਾਂ ਕਿ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾ ਸਕੇ। ਇਸ ਲਈ ਪੁਲਿਸ ਵੱਲੋਂ ਪਿੰਡ ਮੌੜਾਂ ਦੇ ਨੰਬਰਦਾਰ ਅਰਜਨ ਸਿੰਘ, ਹਰਨਾਮ ਸਿੰਘ, ਚੰਨਣ ਸਿੰਘ ਤੇ ਭੈਣ ਵਿਸ਼ਨੀ ਨੂੰ ਹਿਸਾਰ ਜੇਲ੍ਹ 'ਚ ਬੁਲਾਇਆ ਗਿਆ ਤੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਲਾ ਕੇ ਜਿਉਣੇ ਮੌੜ ਨੂੰ ਸਾਰਿਆਂ ਦੇ ਸਾਹਮਣੇ ਲਿਆਂਦਾ ਗਿਆ ਕਿ ਸ਼ਨਾਖਤ ਕਰੋ। ਪਰ ਪਿੰਡ ਮੌੜਾਂ ਤੋਂ ਪਹੁੰਚੇ ਹੋਏ ਸਾਰੇ ਲੋਕਾਂ ਨੇ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ ਤੇ ਆਖਿਆ ਇਹ ਜਿਉਣਾ ਨਹੀਂ ਹੈ।
ਪਰ ਭੈਣ ਬਿਸ਼ਨੀ ਦੀਆਂ ਅੱਖਾਂ 'ਚੋਂ ਆਪ ਮੁਹਾਰੇ ਹੰਝੂ ਵਗੀ ਜਾ ਰਹੇ ਸੀ ਤੇ ਉਹ ਬਾਰ-ਬਾਰ ਜਿਉਣੇ ਦੇ ਚਿਹਰੇ ਵੱਲ ਦੇਖ ਰਹੀ ਸੀ ਤੇ ਪੁਲਿਸ ਦੀ ਸ਼ੱਕ ਪੱਕੀ ਹੋ ਗਈ ਕਿ ਇਹੀ ਜੀਓਣਾ ਮੌੜ ਹੈ। ਪਰ ਜਦੋਂ ਪਿੰਡ ਵਾਲੇ ਇਨਕਾਰ ਕਰਕੇ ਵਾਪਸ ਮੁੜਨ ਲੱਗੇ ਤਾਂ ਭਾਵੁਕ ਹੋ ਕੇ ਜੀਓਣਾ ਮੌੜ ਸ਼ੇਰ ਵਾਂਗੂ ਗਰਜਿਆ। ਉਸ ਨੇ ਉੱਚੀ ਆਵਾਜ਼ ਵਿੱਚ ਲਲਕਾਰ ਕੇ ਆਖਿਆ, ਮੇਰੇ ਭਰਾਵੋ, ਮੈਂ ਪਿੰਡ ਮੌੜਾਂ ਦਾ ਨਾਮ ਉੱਚਾ ਕੀਤਾ ਹੈ। ਮੈਂ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜਿਸ ਨਾਲ ਮੇਰੇ ਪਿੰਡ ਵਾਲਿਆਂ ਦੀ ਨੀਵੀਂ ਪਵੇ। ਮੈਂ ਹਮੇਸ਼ਾ ਸ਼ਾਹੂਕਾਰਾਂ ਤੇ ਸਰਕਾਰ ਨੂੰ ਲੁੱਟਿਆ ਤੇ ਗਰੀਬਾਂ ਦੇ ਵਿੱਚ ਵੰਡਿਆ, ਪਰ ਤੁਹਾਨੂੰ ਮੇਰੀ ਜ਼ਿੰਦਗੀ ਖਾਤਰ ਝੂਠ ਬੋਲਣ ਦੀ ਜ਼ਰੂਰਤ ਨਹੀਂ। ਹਿੱਕ ਠੋਕ ਕੇ ਕਹਿ ਦਿਓ ਕਿ ਮੈਂ ਹੀ ਜੀਓਣਾ ਮੌੜ ਹਾਂ, ਕਿਉਂਕਿ ਨਾਮ ਬਦਲ ਕੇ ਗੁੰਮਨਾਮੀ ਵਾਲੀ ਜ਼ਿੰਦਗੀ ਜਿਉਣੀ ਮੈਨੂੰ ਪਸੰਦ ਨਹੀਂ ਹੈ। ਮੈਂ ਸਾਰੀ ਜ਼ਿੰਦਗੀ ਸੂਰਮਿਆਂ ਵਾਲੇ ਕੰਮ ਕੀਤੇ ਆ ਤੇ ਸੂਰਮਿਆਂ ਦੀ ਤਰ੍ਹਾਂ ਹੀ ਮਰਨਾ ਚਾਹੁੰਦਾ। ਤਸੀਹੇ ਦੇ ਦੇ ਕੇ ਜਿਹੜੀ ਪੁਲਿਸ ਜੱਟ ਜਿਉਣੇ ਮੌੜ ਤੋਂ ਉਹਦਾ ਨਾਮ ਨਹੀਂ ਪੁੱਛ ਸਕੀ ਸੀ, ਪਿੰਡ ਵਾਲਿਆਂ ਦੇ ਸਾਹਮਣੇ ਸਿਰ ਉੱਚਾ ਕਰਕੇ ਆਪਣੇ ਮੂੰਹੋਂ ਆਖਿਆ ਸੀ ਕਿ ਮੈਂ ਹੀ ਜੱਟ ਜੀਓਣਾ ਮੌੜ ਹਾਂ। ਤੇ ਰਿਆਸਤ ਜੀਂਦ ਵਾਲੇ ਮਹਾਰਾਜੇ ਨੂੰ ਸਜ਼ਾ ਦੇਣ ਲਈ ਤਾਂ ਇਹੋ ਹੀ ਮੌਕਾ ਚਾਹੀਦਾ ਸੀ। ਜਿਉਣੇ ਮੌੜ ਤੇ ਮੁਕੱਦਮਾ ਚਲਾ ਕੇ ਉਹਦੀ ਫਾਂਸੀ ਦੀ ਸਜ਼ਾ ਤੈਅ ਕਰ ਦਿੱਤੀ। ਜਿਉਣੇ ਨੇ ਕੋਈ ਅਪੀਲ ਦਲੀਲ ਨਹੀਂ ਕੀਤੀ ਤੇ ਮਾਰਚ ਮਹੀਨੇ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਜੱਟ ਜਿਉਣੇ ਮੌੜ ਨੂੰ ਹਿਸਾਰ ਜੇਲ੍ਹ ਵਿੱਚ ਹੀ ਫਾਂਸੀ ਦਿੱਤੀ। ਹੁਣ ਤੁਹਾਡੇ ਸਾਰਿਆਂ ਦੇ ਦਿਲਾਂ 'ਚ ਇਹ ਸਵਾਲ ਆਉਂਦਾ ਹੋਏਗਾ ਕਿ ਮਾਤਾ ਨੈਣਾ ਦੇਵੀ ਦੇ ਭਵਨ ਤੋਂ ਹੇਠਲੀ ਪਹਾੜੀ ਤੇ ਜੱਟ ਜਿਉਣੇ ਮੌੜ ਦੀ ਸਮਾਧ ਤਾਂ ਉੱਥੇ ਬਣੀ ਹੋਈ ਹੈ ਤੇ ਸਾਡੀਆਂ ਫਿਲਮਾਂ ਦੇ ਵਿੱਚ ਵੀ ਇਹੋ ਹੀ ਦਿਖਾਇਆ ਗਿਆ ਕਿ ਜੱਟ ਜਿਉਣੇ ਮੌੜ ਨੇ ਪਹਾੜੀ ਤੋਂ ਛਾਲ ਮਾਰੀ, ਪਿੱਛੇ ਮੁੜ ਕੇ ਦੇਖ ਲਿਆ ਤੇ ਪੁਲਿਸ ਦੀ ਗੋਲੀ ਨਾਲ ਉਹਦੀ ਜ਼ਿੰਦਗੀ ਦਾ ਅੰਤ ਹੋ ਗਿਆ। ਪਰ ਅਸਲ ਵਿੱਚ ਜਿਉਣੇ ਮੌੜ ਦੀ ਜ਼ਿੰਦਗੀ ਦਾ ਅੰਤ ਹਿਸਾਰ ਜੇਲ੍ਹ ਵਿੱਚ ਫਾਂਸੀ ਦੀ ਸਜ਼ਾ ਨਾਲ ਹੋਇਆ ਸੀ। ਪਰ ਇਹ ਸਮਾਧ ਉੱਥੇ ਕਿਸ ਤਰ੍ਹਾਂ ਬਣੀ ਜਾਂ ਵਿਦਵਾਨਾਂ ਦੀ ਇਸ ਦੇ ਬਾਰੇ ਕੀ ਰਾਏ ਹੈ, ਜੇ ਇਸ ਤਰ੍ਹਾਂ ਦੇ ਸਵਾਲ ਤੁਹਾਡੇ ਮਨ ਵਿੱਚ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਤਾਂ ਕਿ ਆਪਾਂ ਇਸ ਵੀਡੀਓ ਦਾ ਇੱਕ ਹੋਰ ਭਾਗ ਬਣਾ ਕੇ ਉਸ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੀਏ ਕਿ ਇਹ ਸਾਰਾ ਕੁਝ ਕਿਉਂ ਤੇ ਕਿਵੇਂ ਵਾਪਰਿਆ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਦੀ ਸਮੁੱਚੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।